ਨੇ ਕੁਝ ਡਾਕੂਮੈਂਟ ਜਿਹੜੇ ਸੀ ਉਹ ਥੋੜੇ ਸਸਪੀਸ਼ੀਅਸ ਸੀ, ਉਹਨਾਂ ਨੂੰ ਵੈਰੀਫਾਈ ਕਰਨ ਲਈ ਲੈਟਰ ਲਿਖਿਆ ਗਿਆ ਸੀ। ਜਦੋਂ ਪੜਤਾਲ ਹੋਈ, ਉਹ ਤੋਂ ਪਤਾ ਲੱਗਿਆ ਕਿ ਉਹ ਫੇਕ ਡਾਕੂਮੈਂਟ ਸੀ।
ਇਮੀਗ੍ਰੇਸ਼ਨ ਵਾਲੇ ਜਿਹੜੇ ਕਿਹੜੇ ਕਿਹੜੇ ਹੈਗੇ ਨੇ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਵਾ, ਉਹ ਕਿੱਥੇ ਕਿੱਥੇ ਹੈਗੇ? ਕਿੰਨੇ ਕੁ ਜਾਣਿਆਂ ਦੀਆਂ ਫਾਈਲਾਂ ਜਿਹੜੀਆਂ ਭੇਜ ਚੁੱਕੇ ਸੀ, ਕੁਝ ਪਤਾ ਲੱਗ ਪਾਇਆ?
ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਬਾਕੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ। ਇਹਨਾਂ ਨੂੰ ਹੋਰ ਕੋਈ ਡਾਕੂਮੈਂਟ ਹੋਰ ਕੇਸਿਸ ਦੇ ਵਿੱਚ ਜੇ ਯੂਜ਼ ਕੀਤੇ ਆ, ਉਹਨਾਂ ਨੂੰ ਵੀ ਦੌਰਾਨ ਤਫਤੀਸ਼ ਲਿਆ ਜਾਊਗਾ। ਆਪਣਾ ਪਬਲਿਕ ਨੂੰ ਕਿ ਕਿਹੜਾ ਸਹੀ ਹੈ, ਕਿਹਦੀ ਫੀਡਬੈਕ ਸਹੀ ਆ ਰਹੀ ਹੈ, ਕਿਹਦੀ ਗਲਤ ਆ ਰਹੀ ਹੈ। ਜੇ ਕਿਸੇ ਦੂਸਰੇ ਸ਼ਹਿਰ 'ਚ ਵੀ ਤੁਸੀਂ ਜਾਂਦੇ ਹੋ ਅਪਲਾਈ ਕਰਨ, ਪਹਿਲਾਂ ਕਿਸੇ ਦੇ ਲੋਕਲ ਤੋਂ ਜਾਂ ਕਿਸੇ ਦੇ ਕੰਸਰਨ ਤੋਂ ਪਤਾ ਕਰ ਲਓ ਕਿ ਇਹਨਾਂ ਦਾ ਕੀ ਸਕਸੈਸ ਰੇਟ ਕੀ ਹੈ ਤੇ ਕੋਈ ਫਰਾਡ।
USA embassy ਵੱਲੋਂ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਵਿਦੇਸ਼ਾਂ ਦੇ ਵਿੱਚ ਜੋ ਡਾਕੂਮੈਂਟ ਜਾਂ ਜਿਹੜੇ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਉਹ ਗਲਤ ਲਗਾ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਵਾ। ਤਾਂ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ। ludhiana ਦੇ ਵਿੱਚ ਵੀ ਇਮੀਗ੍ਰੇਸ਼ਨ ਜਿਹੜੇ ਨੇ ਚਲਾ ਰਹੇ ਨੇ, ਉਹਨਾਂ ਉੱਤੇ ਪਰਚੇ ਦਰਜ ਕੀਤੇ ਗਏ ਨੇ। ਤਾਂ ਗੱਲਬਾਤ ਕਰਾਂਗੇ, ਡਿਵੀਜ਼ਨ ਨੰਬਰ 5 ਦੇ ਵਿੱਚ ਅਸੀਂ ਮੌਜੂਦ ਹੈਗੇ ਨੇ, ਵਿਜੇ ਕੁਮਾਰ ਇੰਸਪੈਕਟਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿੰਨੇ ਕੁ ਮਾਮਲੇ ਜਿਹੜੇ ਨੇ ludhiana ਦੇ ਵਿੱਚ ਦਰਜ ਕੀਤੇ ਗਏ ਨੇ? ਕਿਹੜੇ ਕਿਹੜੇ ਇਮੀਗ੍ਰੇਸ਼ਨ ਵਾਲੇ ਤੇ ਮਾਮਲੇ ਦਰਜ ਕੀਤੇ ਗਏ ਨੇ?
ਜਿਹੜਾ ਇਹ ਤਾਂ ਐਮਬੈਸੀ ਤੋਂ ਜਿਹੜਾ ਲੈਟਰ, ਯੂਐਸ ਐਮਬੈਸੀ ਤੋਂ ਲੈਟਰ ਰਿਸੀਵ ਹੋਏ ਸੀ, ਇਹਦੇ ਸੰਬੰਧ ਵਿੱਚ ਸਿਰਫ ਦੋ ਇਮੀਗ੍ਰੇਸ਼ਨ ਹੈਗੇ ਆ, ਇੱਕ ਓਵਰਸੀਜ਼ ਪਾਰਟਨਰ ਜਿਹੜਾ ਲੁਧਿਆਣੇ ਦਾ ਤੇ ਦੂਜਾ ਰੈਡਲੀਫ ਸ਼ਾਇਦ ਮੋਹਾਲੀ ਦਾ, ਤੇ 7 ਬੰਦੇ ਦੇ ਖਿਲਾਫ ਮੁਕੱਦਮਾ ਦਰਜ ਹੋਇਆ।
ਸਰ, ਕੀ ਕੀ ਮਾਮਲਾ ਦਰਜ ਕੀਤਾ ਗਿਆ ਵਾ? ਸ਼ਿਕਾਇਤ ਕੀ ਹੈ, ਕੀ ਲਿਖਿਆ ਗਿਆ ਉਹਦੇ ਵਿੱਚ?
ਕਿ ਜਿਹੜੇ ਇਹਨਾਂ ਨੇ ਅਪਲਾਈ ਕਰਨ ਵਾਲੇ ਸਟੂਡੈਂਟਸ ਨੇ ਕੁਝ ਡਾਕੂਮੈਂਟ ਜਿਹੜੇ ਸੀ ਉਹ ਥੋੜੇ ਸਸਪੀਸ਼ੀਅਸ ਸੀ, ਉਹਨਾਂ ਨੂੰ ਵੈਰੀਫਾਈ ਕਰਨ ਲਈ ਲੈਟਰ ਲਿਖਿਆ ਗਿਆ ਸੀ। ਜਦੋਂ ਪੜਤਾਲ ਹੋਈ, ਉਹ ਤੋਂ ਪਤਾ ਲੱਗਿਆ ਕਿ ਉਹ ਫੇਕ ਡਾਕੂਮੈਂਟ ਸੀ। ਉਹਦੇ ਸੰਬੰਧ ਦੇ ਵਿੱਚ ਪਰਚਾ ਦਰਜ ਕੀਤਾ ਗਿਆ।
ਸਰ, ਇਹਨੇ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਭੇਜ ਦਿੱਤੇ ਸੀ ਜਾਂ ਡਾਕੂਮੈਂਟ ਹੀ ਹਲੇ ਭੇਜੇ ਸੀ ਉਹਨਾਂ ਦੇ?
ਨਹੀਂ, ਜਦੋਂ ਫਾਈਲ ਹੁੰਦੀ, ਵੀਜ਼ਾ ਲੱਗਦਾ, ਇੰਟਰਵਿਊ ਵਗੈਰਾ ਆਉਂਦੀ, ਉਹਦੇ ਦੌਰਾਨ ਇਹ ਉਹਨਾਂ ਨੂੰ ਸ਼ੱਕ ਪਿਆ ਸੀ ਕਿ ਇਹ ਡਾਕੂਮੈਂਟਸ ਵਗੈਰਾ ਵੈਰੀਫਾਈ ਕਰਾਉਣੇ ਚਾਹੁੰਦੇ ਆ, ਤੇ ਉਹਨਾਂ ਨੇ ਜਦੋਂ ਵੈਰੀਫਾਈ ਲਈ ਲਿਖਿਆ ਸੀ, ਵੈਰੀਫਾਈ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਫੇਕ ਡਾਕੂਮੈਂਟਸ ਇਹਨਾਂ ਨੇ ਫਾਈਲ ਤਿਆਰ ਕੀਤੀ ਸੀ ਤੇ ਉਹਦੇ ਸੰਬੰਧ ਇਹਨਾਂ ਤੇ ਪਰਚਾ ਦਰਜ ਹੋ ਗਿਆ।
ਲੁਧਿਆਣੇ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਜਿਹੜੇ ਕਿਹੜੇ ਕਿਹੜੇ ਹੈਗੇ ਨੇ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਵਾ, ਉਹ ਕਿੱਥੇ ਕਿੱਥੇ ਹੈਗੇ ਨੇ?
ਇਹ ਭਰਤ ਨਗਰ ਚੌਂਕ ਕੋਲ ਹੈਗਾ ਓਵਰਸੀਜ਼ ਪਾਰਟਨਰ, ਉਹਨਾਂ ਦੇ ਖਿਲਾਫ। ਉਹਦੇ ਚ ਲੁਧਿਆਣੇ ਦੇ ਦੋ ਹੈ, ਬਾਕੀ ਪੰਜ ਅਦਰ ਡਿਸਟ੍ਰਿਕਟਸ ਦੇ ਹੈਗੇ ਆ।
ਇਸ ਮਾਮਲੇ ਦੇ ਵਿੱਚ ਹੋਰ ਕੀ ਪੜਤਾਲ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ?
ਇਹ 'ਚ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜੇ ਕਿਸੇ ਹੋਰ ਦਾ ਵੀ ਜਾਂ ਹੋਰ ਕੋਈ ਇਹਨਾਂ ਨੇ ਹੋਰ ਕੇਸਿਸ ਦੇ ਵਿੱਚ ਵੀ ਫੇਕ ਡਾਕੂਮੈਂਟ ਯੂਜ਼ ਕੀਤੇ, ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਤੇ ਹੋਰ ਕਿਸੇ ਦਾ ਜੇ ਕਿਸੇ ਹੋਰ ਇਮੀਗ੍ਰੇਸ਼ਨ ਜਾਂ ਕਿਸੇ ਦਾ ਵੀ ਰੋਲ ਆਉਂਦਾ ਹੋਊਗਾ, ਉਹਨਾਂ ਵੀ ਵਿੱਚ ਵਿਚਾਰ ਕੇ ਜੇ ਉਹਨਾਂ ਦੇ ਐਵੀਡੈਂਸ ਆਉਂਦੇ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਨਾਮ ਕੀ ਹੈ ਜਿਨ੍ਹਾਂ ਦੇ ਪਰਚੇ ਦਰਜ ਕੀਤੇ ਗਏ ਨੇ?
ਇਹ ਸੱਤ ਜਣੇ ਹੈਗੇ ਆ, ਅਮਨਦੀਪ ਸਿੰਘ ਹੈਗਾ, ਪੂਨਮ ਰਾਣੀ ਆ, ਅੰਕੁਰ, ਅਕਸ਼ੇ ਤੇ ਕਮਲਜੀਤ, ਰੋਹਿਤ ਭੱਲਾ ਤੇ ਕੀਰਤੀ ਸੂਦ।
ਲੁਧਿਆਣੇ ਦੇ ਵਿੱਚ ਇਹ ਦੋ ਜਣੇ ਨੇ ਜਿਹੜੇ?
ਜਿਹੜੇ ਲੁਧਿਆਣੇ ਦੇ ਹੈਗੇ ਆ, ਰੋਹਿਤ ਭੱਲਾ ਤੇ ਆਪਣੇ ਅੰਕੁਰ, ਲੁਧਿਆਣੇ ਤੋਂ ਬਿਲੋਂਗ ਕਰਦੇ।
ਇਹ ਕਿੰਨੇ ਕੁ ਜਾਣਿਆਂ ਦੀਆਂ ਫਾਈਲਾਂ ਜਿਹੜੀਆਂ ਭੇਜ ਚੁੱਕੇ ਸੀ, ਕੁਝ ਪਤਾ ਲੱਗ ਪਾਇਆ?
ਇਹ ਕਲੀਅਰ ਕਰੇ ਦੌਰਾਨ ਤਫਤੀਸ਼ ਜਿਹੜੇ ਆਉਂਦੇ ਆ ਤੇ ਪਤਾ ਕਰਦੇ ਕਿ ਕਿੰਨੇ ਕਿੰਨੇ ਨੇ ਫਾਈਲਾਂ ਅਪਲਾਈ ਕੀਤੀ, ਜਿਨ੍ਹਾਂ 'ਚ ਕਿ ਫੇਕ ਡਾਕੂਮੈਂਟ ਕੀਤੇ। ਇਹ ਤਫਤੀਸ਼ ਦਾ ਪਾਰਟ ਹੈ।
ਕੋਈ ਜਾਂਚ ਟੀਮ ਵੀ ਬਣਾਈ ਗਈ ਹੈ ਇਹਦੇ ਵਿੱਚ ਕੁਝ, ਜਿਵੇਂ ਐਸਆਈਟੀ ਕੋਈ ਬਣਾਈ ਗਈ ਹੋਵੇ?
ਨਹੀਂ, ਪਹਿਲਾਂ ਪੜਤਾਲ ਜਿਹੜੀ ਪੜਤਾਲ ਉਹ ਸਿੱਟ ਵੱਲੋਂ ਹੀ ਹੋਈ ਹੈ, ਐਸਆਈਟੀ ਵੱਲੋਂ, ਤੇ ਉਹਦੇ ਪੜਤਾਲ ਤੋਂ ਬਾਅਦ ਹੀ ਇਹ ਪਰਚਾ ਦਰਜ ਹੋਇਆ।
ਟੋਟਲ 7 ਜਣਾਂ ਦੇ ਪਰਚਾ ਦਰਜ।
ਹਾਂਜੀ, ਹਾਂ, ਫਿਲਹਾਲ।
ਕੋਈ ਗ੍ਰਿਫਤਾਰੀਆਂ ਹੈਗੀ ਇਹਦੇ ਵਿੱਚ?
ਨਹੀਂ, ਕਰ ਰਹੇ, ਰੇਡ ਕਰ ਰਹੇ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਸਰ, ਇਸ ਮਾਮਲੇ ਦੇ ਵਿੱਚ ਹੁਣ ਕੋਈ ਹੋਰ ਸ਼ਿਕਾਇਤਾਂ ਆਈਆਂ ਨੇ, ਲੋਕ ਅੱਗੇ ਆਏ ਨੇ ਕਿ ਸਾਡੇ ਇਹਨਾਂ ਨੇ ਫਰੋਡ ਕੀਤਾ ਵਾ, ਪੈਸੇ ਲੈ ਕੇ ਬਾਹਰ ਭੇਜ ਦਿੱਤਾ, ਉਹਦਾ ਫਰੋਡ ਹੋ ਗਿਆ?
ਨਹੀਂ, ਇਸ ਸੰਬੰਧ 'ਚ ਹਜੇ ਸਾਡੇ ਕੋਈ ਇਸ ਪਰਚੇ ਰਿਗਾਰਡਿੰਗ ਕੋਈ ਹੋਰ ਨਹੀਂ ਆਇਆ ਨਵਾਂ ਐਂਗਲ। ਜਦੋਂ ਆਊਂਗਾ ਤੁਹਾਨੂੰ ਦੌਰਾਨ ਤਫਤੀਸ਼ ਜ਼ਰੂਰ ਵਾਚਾਂਗੇ।
ਹੁਣ ਇਹ ਕਾਰਵਾਈ ਅੱਗੇ ਰੇਡ ਜਿਹੜੀ ਕੀਤੀ ਜਾ ਰਹੀ, ਗ੍ਰਿਫਤਾਰੀਆਂ ਕੀਤੀ ਜਾ
ਹਾਂਜੀ, ਬਿਲਕੁਲ, ਇਹ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਬਾਕੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ। ਇਹਨਾਂ ਨੂੰ ਹੋਰ ਕੋਈ ਡਾਕੂਮੈਂਟ ਹੋਰ ਕੇਸਿਸ ਦੇ ਵਿੱਚ ਜੇ ਯੂਜ਼ ਕੀਤੇ ਆ, ਉਹਨਾਂ ਨੂੰ ਵੀ ਦੌਰਾਨ ਤਫਤੀਸ਼ ਲਿਆਇਆ ਜਾਊਗਾ।
ਸਰ, ਇਸ ਮਾਮਲੇ ਦੇ ਵਿੱਚ ਨਾ ਬਹੁਤ ਸਾਰੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਕਿ ਜਿਹੜੇ ਗਲਤ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਤੇ ਕਿਸ ਤਰ੍ਹਾਂ ਤੁਸੀਂ ਭਰੋਸਾ ਕਰੋ ਨਾ ਭਰੋਸਾ ਕਰੋ ਇਹਨਾਂ ਤੇ?
ਉਹੀ ਹੈ ਕਿ ਥੋੜ੍ਹਾ ਜਿਹਾ ਅਵੇਅਰ ਹੋਣਾ ਪੈਣਾ ਪਬਲਿਕ ਨੂੰ ਕਿ ਕਿਹੜਾ ਸਹੀ ਹੈ, ਕਿਹਦੀ ਫੀਡਬੈਕ ਸਹੀ ਆ ਰਹੀ ਹੈ, ਕਿਹਦੀ ਗਲਤ ਆ ਰਹੀ ਹੈ। ਜੇ ਕਿਸੇ ਦੂਸਰੇ ਸ਼ਹਿਰ 'ਚ ਵੀ ਤੁਸੀਂ ਜਾਂਦੇ ਅਪਲਾਈ ਕਰਨ, ਪਹਿਲਾਂ ਕਿਸੇ ਦੇ ਲੋਕਲ ਤੋਂ ਜਾਂ ਕਿਸੇ ਦੇ ਕੰਸਰਨ ਤੋਂ ਪਤਾ ਕਰ ਲਓ ਕਿ ਇਹਨਾਂ ਦਾ ਕੀ ਸਕਸੈਸ ਰੇਟ ਕੀ ਹੈ ਤੇ ਕੋਈ ਫਰੋਡ ਦਾ ਪਰਚਾ ਤਾਂ ਨਹੀਂ ਦਰਜ ਹੈਗਾ ਇਹਨਾਂ 'ਤੇ ਜਾਂ ਕੋਈ ਇੱਦਾਂ ਧੋਖਾਧੜੀ ਤਾਂ ਨਹੀਂ ਕੀਤੀ ਵੀ। ਤੇ ਥੋੜ੍ਹਾ ਜਿਹਾ ਪਬਲਿਕ ਨੂੰ ਅਵੇਅਰ ਹੋਣਾ ਪੈਣਾ ਤੇ ਅਵੇਅਰਨੈਸ ਹੋਣ ਤੋਂ ਬਾਅਦ ਫਿਰ ਆਪਣਾ ਫਾਈਲ ਅਪਲਾਈ ਕਰਨਾ।
ਤਾਂ ਬਿਲਕੁਲ ਜਿਵੇਂ ਕਿ ਦੱਸਿਆ ਮੁਖੀ ਨੇ ਜਿਹੜੇ ਕਿ ਇਹਨਾਂ ਤੇ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ, ਰੇਡਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਲਦੀ ਜਿਹੜੇ ਨੇ ਆਰੋਪੀ ਗ੍ਰਿਫਤਾਰ ਕੀਤੇ ਜਾਣਗੇ। Ludhiana ਦੇ ਦੋ ਜਿਹੜੇ ਵਿਅਕਤੀ ਨੇ ਜਿਨ੍ਹਾਂ ਤੇ ਮਾਮਲਾ ਜਿਹੜਾ ਵਾ ਦਰਜ ਕੀਤਾ ਗਿਆ ਵਾ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੀ ਵੱਖ-ਵੱਖ ਐਂਗਲਾਂ ਤੋਂ ਜਿਹੜੀ ਆ ਜਾਂਚ ਕਰ ਰਹੀ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ।